ਮਨੀ ਸਿੰਘ ਭਾਜੀ।
ਕਿਹੜਾ ਇਲਾਕਾ ਇਹ?
ਫਤਿਹ ਸਿੰਘ ਕਲੋਨੀ।
ਕੀ ਗੱਲਬਾਤ ਕੀ ਹੋਈ ਹੈ?
ਭਾਜੀ, ਲਗਾਤਾਰ ਇਹ ਤਿੰਨ ਵਾਰੀ ਚੋਰੀ ਹੁੰਦੀ ਹੈ ਇਸ ਦੁਕਾਨ ਤੇ। ਹੁਣ ਰਾਤੀ ਆਪਣੀ ਚੋਰੀ ਹੋਈ ਹੈ 4 ਵਜੇ ਤੇ ਕੁਛ ਮਿੰਟ ਤੇ, ਤੇ ਪ੍ਰੋਪਰ ਸਾਰੀ ਤਿੰਨ ਵਾਰੀ ਇਹੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਕੋਈ ਸੁਣਵਾਈ ਨਹੀਂ ਹੈ ਕਿਸੇ ਗੱਲ ਦੀ ਵੀ। ਕਿੰਨਾ ਟਾਈਮ ਹੋ ਚੁੱਕਾ ਵਾ ਤੁਹਾਡੇ ਸਾਹਮਣੇ, ਹਜੇ ਤੱਕ ਕੋਈ ਵੀ ਨਹੀਂ ਆਇਆ ਜੀ।
ਪਹਿਲਾਂ ਜਦੋਂ ਚੋਰੀ ਹੋਈ ਸੀ, ਉਦੋਂ ਕੀ ਚੋਰੀ ਕੀਤਾ, ਕਿੰਨੇ ਜਾਣੇ ਸੀ ਉਸ?
ਉਦੋਂ ਭਾਜੀ ਤਿੰਨ ਜਣੇ ਸੀ। ਉਸ ਤੋਂ ਬਾਅਦ ਹੋਈ ਹੈ ਚੋਰੀ, ਉਦੋਂ ਬੈਟਰੀ ਤੇ ਆਏ ਆ, ਉਦੋਂ ਪਾਪਾ ਜੀ ਇਕੱਲੇ ਸੀ ਦੁਕਾਨ ਤੇ, ਤੇ ਉਦੋਂ ਬੈਟਰੀ ਚੁੱਕ ਕੇ ਲੈ ਗਏ। ਹੁਣ ਦੋ ਜਣੇ ਰਾਤੀ ਆਏ ਆ, ਸਾਰਾ ਸਮਾਨ ਗੱਲਾ ਪ੍ਰੋਪਰ ਸਾਰਾ ਖੋਲ ਕੇ ਤੇ ਪੈਸੇ ਕੱਢ ਕੇ ਲੈ ਕੇ ਗਏ ਨੇ।
ਕਿੰਨੇ ਪੈਸੇ ਸੀ ਗੱਲੇ?
ਘੱਟੋ ਘੱਟ ਸਰ 30,000 ਰੁਪਇਆ ਹੈਗਾ ਸੀ ਗੱਲੇ 'ਚ।
ਰਾਤ ਕਿੰਨੇ ਵਜੇ ਦਾ ਸਮਾਂ ਸੀ?
4 ਵਜੇ ਦਾ ਸਰ।
ਕਿੰਨੇ ਜਾਣੇ ਸੀ ਉਹ?
ਦੋ ਜਣੇ ਸੀ ਜੀ।
ਤੇ ਕੀ ਕੀ ਸਮਾਨ ਅੰਦਰ ਚੋਰੀ ਕੀਤਾ?
ਤੇ ਸਾਰੀ ਦੁਕਾਨ ਖਲੇਰੀ ਹੈ ਜੀ ਅੰਦਰੋਂ, ਪ੍ਰੋਪਰ ਸਮਾਨ ਕੱਢਿਆ ਸੀ ਬਾਹਰ। ਕੁਛ ਮਹੱਲੇਦਾਰਾਂ ਨੇ ਵੇਖ ਕੇ ਆਵਾਜ਼ਾਂ ਮਾਰੀਆਂ ਤੇ ਕੁਛ ਛੱਡਦੇ ਭੱਜੇ ਨੇ ਵੀਡੀਓ ਤੇ ਪ੍ਰੋਪਰ ਜਿਹੜੀ ਇਹਨਾਂ ਦੀ ਦੁਕਾਨ ਦੀ ਪੂਰਾ ਅੰਦਰੋਂ ਖਲੇਰਾ ਪਾਇਆ ਹੋਇਆ ਵਾ ਅੰਦਰੋਂ ਤੇ ਹਰ ਇੱਕ ਸਮਾਨ ਖਲੇਰੂ ਖਰੂ ਕੀਤਾ ਹੋਇਆ ਦੁਕਾਨ ਦੇ ਅੰਦਰ।
ਸੜਕ ਤੇ
ਤੇ ਇੰਨੀ ਆਪਾਂ ਵੇਖਦੇ ਪਏ ਆ ਦਿਲਵਦੀ ਲੋਕਾਂ ਚੋਰਾਂ ਦੀ ਹੋ ਗਈ ਹੈ, ਤੇ ਇਹ ਹੁੰਦਾ ਕੀ ਪਿਆ ਵਾ ਇਸ ਇਲਾਕੇ 'ਚ? ਸੁਧਾਰ ਕਿਉਂ ਨਹੀਂ ਹੁੰਦਾ ਪਿਆ? ਤਿੰਨ ਵਾਰੀ ਵਾਰਦਾਤਾਂ ਹੋ ਚੁੱਕੀਆਂ। ਅੱਜ ਮੈਂ ਵਾਂ, ਕੱਲ੍ਹ ਨੂੰ ਕਿਸੇ ਹੋਰ ਕਿਸੇ ਨਾਲ ਵੀ ਹੋ ਸਕਦਾ। ਹੁੰਦੀਆਂ ਪਈਆਂ ਚੋਰੀਆਂ ਇਲਾਕੇ 'ਚ ਹੁੰਦੀਆਂ ਪਈਆਂ। ਪ੍ਰਸ਼ਾਸਨ ਕਹਿੰਦੇ ਆ ਜੀ ਅਸੀਂ ਪੂਰੀ ਕਰਦੇ ਪਏ ਆ, ਲੋਕਾਂ ਦੀ ਪੂਰੀ ਪ੍ਰਵੇਸ਼ ਕਰਦੇ ਪਏ। ਕੀ ਕਰਦੇ ਪਏ? ਕੁਝ ਵੀ ਨਹੀਂ ਕਰਦੇ ਪਏ।
ਕਿੰਨੇ ਪੈਸੇ ਚੋਰੀ ਹੋਏ ਤੁਹਾਡੇ?
30,000 ਰੁਪਈਆ ਜੀ।
ਤੇ
ਤਾਂ 30,000 ਰੁਪਈਆ ਮਿਹਨਤ ਲਾਉਣ ਕਿੰਨੇ ਮਹੀਨੇ ਲੱਗ ਜਾਂਦੇ ਬੰਦੇ ਨੂੰ। ਇਹ ਕੋਈ ਐਸਾ ਵਾ ਕੋਈ 10 ਰੁਪਈਏ ਜਾਂ 20 ਰੁਪਈਏ ਹੈਗੇ ਨੇ? 30,000 ਰੁਪਈਆ ਵਾ, ਬੰਦਾ ਮਿਹਨਤ ਕਰਦਾ ਮਰ ਜਾਂਦਾ ਸਾਰੀ ਦਿਹਾੜੀ, ਕੋਈ ਲੁੱਟ ਕੇ ਲੈ ਜਾਂਦਾ ਵਾ, ਕੁਝ ਵੀ ਹੋ ਜਾਂਦਾ ਵਾ। ਕੀ ਕਰੀਏ ਬੰਦਾ, ਇਸ ਕਲੋਨੀ 'ਚ ਕੀ ਬਣੂਗਾ ਜੀ?
ਲਗਾਤਾਰ ਤੁਹਾਡੀ ਦੁਕਾਨ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ? ਕੋਈ ਸੁਣਵਾਈ ਨਹੀਂ ਹੋ ਰਹੀ ਸਰ, ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ, ਹਾਲੇ ਤੱਕ ਫੜੇ ਨਹੀਂ ਗਏ।
ਸਰ, ਕੁਝ ਵੀ ਨਹੀਂ ਪਤਾ ਲੱਗ ਰਿਹਾ ਸਰ, ਕੀ ਚੱਲ ਰਿਹਾ, ਕੁਝ ਵੀ ਨਹੀਂ ਪਤਾ ਲੱਗ ਰਿਹਾ ਸਰ। ਤਿੰਨ ਵਾਰੀ ਲਗਾਤਾਰ ਹੋਈ, ਤਿੰਨ।
ਕੰਪਲੇਂਟ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ?
ਪੁਲਿਸ ਨੂੰ ਕੰਪਲੇਂਟ ਕੀਤੀ ਸਰ, 1 ਘੰਟਾ ਹੋ ਗਿਆ ਉਹਨਾਂ ਨੂੰ।
ਹਜੇ ਤੱਕ ਨਹੀਂ ਆਈ?
ਹਜੇ ਤੱਕ ਨਹੀਂ ਆਈ ਪੁਲਿਸ।
ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੀ ਗੱਲ ਸਰ, ਇਨਸਾਫ ਮਿਲਣਾ ਚਾਹੀਦਾ ਵਾ। ਕਿਸੇ ਨਾਲ ਤਿੰਨ ਵਾਰੀ, ਅੱਗੋਂ ਫੇਰ ਕੁਝ ਹੋ ਸਕਦਾ ਵਾ। ਇਦਾਂ ਦੇ ਕੱਲ੍ਹ ਨੂੰ ਕੋਈ ਬੰਬ ਵੀ ਰੱਖ ਜਾਏਗਾ ਮੇਰੀ ਦੁਕਾਨ ਤੇ, ਤੇ ਇਦਾਂ ਦਾ ਕੁਝ ਵੀ ਨਹੀਂ ਹੋ ਸਕਦਾ ਸਰ।
ਇਹ ਜੀ ਸਾਨੂੰ ਹੁਣ ਇਹਨਾਂ ਨੇ ਦੱਸਿਆ ਮਹੱਲੇ ਵਾਲੇ, ਰਾਤ ਜਿਹੜੀ ਬੀਤੀ ਰਾਤ ਜਿਹੜੀ ਆ ਵੀ ਮਨੀ ਸਨ of Jasbir Singh, ਗਲੀ ਨੰਬਰ 29, ਫਤਿਹ ਸਿੰਘ ਕਲੋਨੀ, ਬੀਤੀ ਰਾਤ ਦੀ ਦੁਕਾਨ 'ਚ ਦੋ ਨੌਜਵਾਨ ਅਣਪਛਾਤਿਆਂ ਵੱਲੋਂ ਦੁਕਾਨ ਦਾ ਬਾਹਰ ਸ਼ਟਰ ਤੋੜ ਕੇ ਤੇ ਬਾਕੀ ਇਹਨਾਂ ਦਾ ਜਿਹੜਾ ਵਾਚਿਆ ਗਿਆ, ਉਹਦੇ ਵਿੱਚ ਕੋਈ ਸਮਾਨ ਤੇ ਇਹਨਾਂ ਦਾ ਚੋਰੀ ਨਹੀਂ ਹੋਇਆ, ਪਰ ਇਹਨਾਂ ਨੇ ਕਿਹਾ ਵੀ ਗੱਲੇ ਦੇ ਵਿੱਚੋਂ ਜਿਹੜੇ 30,000 ਰੁਪਈਆ ਲੈ ਕੇ ਚਲੇ ਗਏ ਆ। ਇਸ ਸੰਬੰਧੀ ਜਿਹੜੀ ਆ FIR ਅਣਪਛਾਤੇ ਤੇ ਦਰਜ ਕੀਤੀ ਜਾਏਗੀ ਤੇ ਕੈਮਰੇ ਖੰਗਾਲੇ ਜਾਣਗੇ ਤੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਲਗਾਤਾਰ ਤੀਜੀ ਵਾਰ ਚੋਰੀ ਹੋ ਰਹੀ ਹੈ ਇਲਾਕੇ ਦੇ ਵਿੱਚ। ਰਾਤ ਨੂੰ ਪੀਸੀਆਰ ਵੀ ਉਹਨਾਂ ਦਾ ਕਹਿਣਾ ਕਿ ਨਹੀਂ ਆਉਂਦੀ, ਗਸ਼ਤ ਨਹੀਂ ਹੁੰਦੀ ਹੈਗੀ, ਤਾਂ ਜਿਹੜੇ ਚੋਰਾਂ ਨੂੰ, ਕਿਉਂਕਿ ਇਲਾਕੇ ਵਿੱਚ ਹੋਰ ਵੀ ਕਾਫੀ ਚੋਰੀਆਂ ਪਿਛਲੇ ਸਮੇਂ 'ਚ ਹੋਈਆਂ ਨੇ, ਲਗਾਤਾਰ ਜਿਹੜੇ ਵਾਧਾ ਹੁੰਦਾ ਜਾ ਰਿਹਾ।
ਵੇਖੋ ਜੀ, ਜਿਹੜੀ ਸਾਡੀ ਚੌਂਕੀ ਵੱਲੋਂ ਜਿਹੜੀ ਡੇਲੀ ਗਸ਼ਤ ਚੱਲਦੀ ਹੈ, ਇਲਾਕਾ ਵੀ ਸਾਡੇ ਕੋਲ ਕਾਫੀ ਹੈ, ਅਸੀਂ ਰਾਤ ਬਰਾਤ ਹੂਟਰ ਵੀ ਮਾਰਦੇ ਹਾਂ ਤੇ ਸਾਰੇ ਇਲਾਕੇ 'ਚ ਗਸ਼ਤ ਵੀ ਕਰਦੇ ਹਾਂ।
ਸੋ ਦੁਕਾਨਦਾਰ ਦਾ ਕਹਿਣਾ ਹੈ ਕਿ ਉਹਦਾ ਸਮਾਨ ਤਾਂ ਫਿਰ ਵੀ ਬਚਾਅ ਹੋ ਗਿਆ ਮਾਲਕ ਦੇ ਕਹਿਣ ਤੇ, ਪਰ ਪੁਲਿਸ ਨੂੰ ਕੰਪਲੇਂਟ ਕੀਤੀ ਗਈ, ਲਗਾਤਾਰ ਇੱਕ ਘੰਟੇ ਬਾਅਦ ਜਿਹੜੇ ਕਿ ਪੁਲਿਸ ਪਹੁੰਚੀ ਹੈ।
ਨਹੀਂ ਜੀ ਨਹੀਂ, ਅਸੀਂ ਜਦੋਂ ਜਦੋਂ ਸਾਨੂੰ ਫੋਨ ਗਿਆ, ਅਸੀਂ ਉਸੇ ਵੇਲੇ ਆ ਗਏ ਹਾਂ ਜੀ, ਬਿਲਕੁਲ ਦੇਰੀ ਨਹੀਂ ਕੀਤੀ ਜਾਂਦੀ।
ਹੁਣ ਸੀਸੀਟੀਵੀ ਮਿਲੀ ਹੈ ਤੁਹਾਨੂੰ ਕੋਈ?
ਹਾਂ, ਜੇ ਸਾਹਮਣੇ ਸੀਸੀਟੀਵੀ ਆ, ਉਹਦੇ 'ਚ ਦੋ ਨੌਜਵਾਨ ਆਉਂਦੇ ਨੇ, ਮੂੰਹ ਬੱਧੇ ਹੋਏ ਉਹਨਾਂ ਨੇ, ਤੇ ਉਹ ਜਿਹੜਾ ਇਹਨਾਂ ਦਾ ਦੁਕਾਨ ਦਾ ਸ਼ਟਰ ਖੋਲ੍ਹ ਕੇ ਅੰਦਰ ਵੜਦੇ ਆ, ਪਰ ਇਹਨਾਂ ਦਾ ਸਮਾਨ ਕੋਈ ਨਹੀਂ ਗਿਆ। ਬਾਕੀ ਇਹਨਾਂ ਕਿਹਾ ਵੀ ਅੰਦਰ ਵੜ ਕੇ ਜਿਹੜਾ 30,000 ਰੁਪਈਆ ਸਾਡਾ ਚੋਰੀ ਕਰਕੇ ਲੈ ਗਏ। ਉਹ ਇਸ ਬਾਰੇ ਜਲਦੀ ਤੋਂ ਜਲਦੀ ਇਹਨਾਂ ਸੀਸੀਟੀਵੀ ਵੇਖ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏ।